ਇਹ ਇੱਥੋਂ ਫੜ ਲਾ, ਉੱਥੇ ਖਾ ਸਮਾਧ ਕੋਲ ਜਾ।
ਸਮਾਧ ਕੋਲ।
ਖੜੀ ਛੜੀ ਇੱਕ ਪਾਸੇ ਨਾ ਫੜੇ, ਇਹ ਇੱਧਰ ਲਾ ਕਰੀਆਂ।
ਅੱਛਾ, ਛੱਡ ਦੇ।
ਆ ਨਾ ਛੜੀ ਬਟਨ।
ਨਹੀਂ।
ਚਲੋ ਧੋ ਕੇ ਬਾਬੇ ਦੇ ਮਾਰ ਕੇ ਖੜ ਜਾ ਕੋਲੇ ਜਾ ਕੇ।
ਅੱਛਾ।
ਬਾਬੇ ਦੇ ਕਰੀਏ ਯਾਰ ਨਮਸਕਾਰ ਹੋ।
ਆਹੋ।
ਚਲੋ ਤੇ ਇੱਥੇ ਕਰਦਾ ਬਾਬੇ ਦੇ ਕਰਦੇ ਆ ਨਮਸਕਾਰ ਯਾਰ। ਨਾਲੇ ਨਾ ਅੱਜ ਆਪਾਂ ਇੱਕ ਚੱਲੇ ਆ ਆਪਣੇ ਯਾਰ ਉਹਦੇ ਉੱਥੇ ਨਾ ਆਪਣਾ ਪੁਲਿਸ ਨੇ ਆਪਾਂ ਨੂੰ ਦਿੱਤਾ ਸੀ ਪ੍ਰਸ਼ੰਸਾ ਪੱਤਰ ਵੀ ਤੁਹਾਡਾ ਲੰਗਰ ਪਹਿਲੇ ਨੰਬਰ ਤੇ ਆ ਇੱਥੋਂ, ਤੇ ਪੂਰਾ ਪ੍ਰਸ਼ੰਸਾ ਪੱਤਰ ਆਪਾਂ ਨੂੰ ਪੁਲਿਸ ਦੇ ਕੇ ਆਈ ਸੀ।
ਹਾਂ। ਹਾਂ। ਹਾਂ।
ਉਹਦੀ ਵੀਡੀਓ ਅੱਜ ਬਣਾ ਕੇ ਆਪਾਂ ਪਾਉਣੇ ਆ ਵੀ ਚਾਰ ਪੰਜ ਸਾਲ ਹੋ ਗਏ ਸੀ ਆਪਾਂ ਨੂੰ ਉਦੋਂ ਬਣਾਉਂਦਿਆਂ ਨੂੰ, ਮਤਲਬ ਜਦੋਂ ਪੁਲਿਸ ਵਾਲਿਆਂ ਨੇ ਆਪਣੀ ਫੋਟੋ ਵੀ ਖਿੱਚੀ ਸੀ, ਫੋਟੋ ਖਿੱਚ ਕੇ ਤੇ ਫਿਰ ਆਪਾਂ ਨੂੰ ਪ੍ਰਸ਼ੰਸਾ ਪੱਤਰ ਦਿੱਤਾ।
ਹਾਂ। ਆਹੋ।
ਠੀਕ ਆ।
ਹਾਂ।
ਬਸ ਉਹ ਆਪਾਂ ਅੱਜ ਮੈਂ ਲਿਆਉਣਾ ਬਣਾ ਕੇ ਲਿਆ।
ਲਿਆ।
ਇੱਧਰ ਆ ਬਾਬੇ ਦੀ ਸਮਾਧ ਸੱਚੇ ਪਾਤਸ਼ਾਹ ਦੀ, ਬਾਬਾ ਭਾਈ ਸੁਖਰਾਮ ਜੀ।
ਹਾਂ। ਹਾਂ।
ਆ ਸਾਡਾ ਚੰਨਾ ਸੇਵਾਦਾਰ ਹੈ।
ਹਾਂਜੀ, ਠੀਕ ਆ।
ਹਾਂ, ਬਾਬੇ ਦੀ ਸਮਾਧ, ਬਾਬਾ ਭਾਈ ਸੁਖਰਾਮ ਜੀ ਸਮਾਧ।
ਹਾਂ, ਬਾਬਾ
ਸਾਡੇ ਗੇਜੇ ਹੋਣੀ ਆਉਂਦੇ ਆ ਸੇਵਾਦਾਰ।
ਹਾਂ, ਸੇਵਾ ਕੀਤਾ।
ਵਾਹਿਗੁਰੂ ਸੱਚਾ ਪਾਤਸ਼ਾਹ
ਸੁੱਖ ਮਾਤਾ।
ਚੜ੍ਹਦੀ ਕਲਾ ਰੱਖੀ ਬਾਬਾ ਭਾਈ ਸੁਖਰਾਮ ਜੀ।
ਸਹੀ ਗੱਲ ਆ।
ਆ ਬਾਬਾ ਜੀ ਦੇ ਆ ਕੇ ਨਾ ਸਾਧ ਸੰਗਤ ਕਿੱਲੇ ਜਿਹੜੇ ਆ ਕਿੱਲੇ ਗੱਡੇ ਆ ਦੇ ਥੱਲੇ ਗੱਡ ਕੇ ਇਹਦੇ ਇਹਨਾਂ ਦੀਆਂ ਮੱਝਾਂ ਸੂਈਆਂ ਹੁੰਦੀਆਂ ਵੀ ਸਾਡਾ ਕਿੱਲਾ ਵਧੇ ਤੇ ਅਸੀਂ ਬਾਬਾ ਤੇਰੇ ਦੋ ਚੜਾ ਕੇ ਜਾਈਏ। ਆ ਸਾਰੇ ਕਿੱਲੇ ਮੱਝਾਂ ਵਾਲਿਆਂ ਦੇ ਆ।
ਇਹਨਾਂ ਦੇ
ਹਾਂ, ਸੇਵਾਦਾਰ। ਆ ਅਨਾਰ ਦਾ ਬੂਟਾ ਬਹੁਤ ਲੱਗਦੇ ਆ ਅਨਾਰ ਇਹਨੂੰ ਬਹੁਤ।
ਨਾ ਬਹੁਤ ਮੇਰਾ ਬੂਟਾ ਘਰੇ ਨਾਲ ਭਰਿਆ ਪਿਆ ਭਾਵੇਂ ਪੈਂਦਾ ਫੁੱਲ।
ਆਹੋ ਆਪਾਂ ਹਾਂ ਆਹ ਫੁੱਲ ਵੀ ਗੇਂਦ ਗੁਲਾਬ ਦੇ ਬਹੁਤ ਲੱਗੇ ਆ। ਆਹ ਵੀ ਨਾਰਾਂ ਦਾ ਬੂਟਾ ਹੀ ਆ ਤੇ ਹੂੰ
ਆਈ ਆ।
ਇਹਨੂੰ ਤਾਂ ਲੱਗਦੇ ਬਹੁਤ ਆ, ਉਹਨੂੰ ਨਹੀਂ।
ਗੇਜਾ ਬਾਹਰ ਖੋਲੀ ਅੰਦਰਲਾ ਆਹ ਸ- ਦਰਬਾਰ ਸਾਹਿਬ ਦਾ ਬਾਹਰ ਖੋਲੀ ਮੜਾ ਆ ਫੁੱਲਾਂ ਦੀ ਬਣਾ ਕੇ ਲਿਆਉਣਾ ਇੱਧਰੋਂ। ਕਿੰਨੇ ਸੋਹਣੇ ਫੁੱਲ ਆ ਯਾਰ ਗੁਲਾਬ ਦੇ। ਆਪਾਂ ਇਹਨਾਂ ਨੂੰ ਚਾਹ ਚੂਹ ਚ ਹੀ ਪਾ ਲਿਆ ਕਰੋ। ਇਹਨਾਂ ਦੀਆਂ ਪੱਤੀਆਂ ਆਪਾਂ ਤੋੜਦੇ ਆ ਰੂੜੀ ਤੇ ਸਿੱਟੀ ਜਾਂਦੇ ਆ। ਉਹ ਇਹਨਾਂ ਦੀਆਂ ਪੱਤੀਆਂ ਤੋੜ ਤੋੜ ਆਪਾਂ ਰੂੜੀ ਤੇ ਸਿੱਟੀ ਜਾਂਦੇ, ਚਾਹ ਚ ਹੀ ਬਾਲ ਲਿਆ ਕਰੋ।
ਹਾਂ, ਹੁਣ ਆਪਾਂ ਆਹ ਸੁੰਭਰ ਕੇ ਸਾਰੀਆਂ ਕਿੰਨੇ ਸੋਹਣੇ ਫੁੱਲ ਆ ਲੈ ਗੁਲਾਬ ਦੇ ਫੁੱਲ ਆ ਵੀ ਗੁਲਾਬ ਦੇ ਆ। ਇਹਨੂੰ ਗਲਾ ਮੈਂ ਵਿੱਚ ਲਾ ਕੇ ਰੱਖਾਂ ਹੈ, ਕੋਟ ਦੇ ਮੂਹਰੇ ਲਾ ਕੇ ਰੱਖਾਂ ਫੁੱਲਾਂ ਵੀ ਗੁਲਾਬ ਦੇ ਆ। ਕਿੱਡੇ ਕਿੱਡੇ ਸੋਹਣੇ ਫੁੱਲ ਆ ਯਾਰ, ਕਮਾਲ ਹੀ ਕਰੀ ਪਈ ਐ। ਨਾ ਦੇ ਲੈ ਸਤਨਾਮ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫੋਟੋ ਬਣਾਉਂਦੇ ਆਪਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਵਾਹਿਗੁਰੂ। ਆ ਇੱਥੇ ਆਪਣੇ ਜੋਤ ਲੱਗੀ ਹੁੰਦੀ ਆ ਇਹਦੇ 'ਚ, ਆ ਜੋਤ ਆ। ਆਹ ਸਾਰੇ ਦੇਗ ਵਾਲੇ ਭਾਂਡੇ ਪਏ ਆਪਣੇ, ਆਹ ਸਾਰੇ ਭਾਂਡੇ ਦੇਗ ਵਾਲੇ, ਉਹ ਥਾਲ ਭੋਗ ਲਵਾਉਂਦੇ ਨੇ ਪ੍ਰਸ਼ਾਦੇ ਦਾ। ਆਹ ਸਾਰੇ ਆਦੇ ਸਮਾਨ ਦੇਗ ਵਾਲਾ ਪਿਆ। ਇੱਕ ਉਹ ਸਾਡਾ ਸਪੀਕਰ ਆ ਇੱਥੇ ਫਿੱਟ। ਇੱਧਰ ਸਾਡੇ ਗ੍ਰੰਥੀ ਸਾਹਿਬ ਬਹਿੰਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਹ ਸਾਧ ਸੰਗਤ ਤੁਹਾਨੂੰ ਇੱਕ ਪ੍ਰਸ਼ੰਸਾ ਪੱਤਰ ਦਿਖਾਉਂਦੇ ਆ। ਆਹ ਪ੍ਰਸ਼ੰਸਾ ਪੱਤਰ ਆਹ ਦੇ ਲੱਗਿਆ। ਜਿਹੜਾ ਇਹ ਪ੍ਰਸ਼ੰਸਾ ਪੱਤਰ ਆ ਨਾ, ਇਹ ਵੀਹ ਸੌ ਇੱਕੀ ਦੇ ਵਿੱਚ ਵੀਹ ਸੌ ਇੱਕੀ ਦੇ ਵਿੱਚ ਲੰਗਰ ਆਪਣਾ ਇਹ ਦੌਧਰ ਵਾਲਾ ਬਾਬਾ ਭਾਈ ਸੁਖਰਾਮ ਵਾਲਾ ਲੰਗਰ ਸਨਮਾਨਿਤ ਕਰਿਆ ਸੀ। ਉਹ ਉਹਦੇ ਪੁਲਿਸ ਮਹਿਕਮੇ ਦਾ ਉੱਤੇ ਲੱਗਿਆ ਸਟਿੱਕਰ, ਪ੍ਰਸ਼ੰਸਾ ਪੱਤਰ। ਆਪਣਾ ਅਨੰਦਪੁਰ ਸਾਹਿਬ ਦੇ ਵਿੱਚੋਂ ਲੰਗਰ ਪਹਿਲੇ ਨੰਬਰ 'ਤੇ ਆਇਆ ਸੀ, ਲੰਗਰ ਪਹਿਲੇ ਨੰਬਰ 'ਤੇ। ਆਹ ਪ੍ਰਸ਼ੰਸਾ ਪੱਤਰ ਆ, ਪੜ੍ਹ ਲਿਓ ਮੇਰੇ ਵੀਰ। ਕਈ ਇੱਥੇ ਕਹੀ ਜਾਂਦੇ ਸਾਡਾ ਲੰਗਰ ਸੋਹਣਾ ਲੱਗਿਆ ਸੀ, ਸਾਡਾ ਨਹੀਂ ਕਹਿੰਦੇ, ਅਸੀਂ ਕਹਿੰਦੇ ਹਾਂ ਗੁਰੂ ਨਾਨਕ ਦਾ ਲੰਗਰ, ਬਾਬਾ ਭਾਈ ਸੁਖਰਾਮ ਜੀ ਦਾ ਲੰਗਰ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲੰਗਰ, ਸੰਗਤ ਦਾ ਲੰਗਰ, ਇਕੱਲਾ ਕੋਈ ਨਹੀਂ, ਸਾਡਾ ਨਹੀਂ ਹੈ। ਅਸੀਂ ਤਾਂ ਮਹਾਰਾਜ ਦੇ ਮੂਹਰੇ ਫਰਿਆਦ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਤੇਰਾ ਲੰਗਰ ਚੜ੍ਹਦੀਆਂ ਕਲਾਂ ਦੇ ਵਿੱਚ ਚੱਲੇ ਅਤੇ ਸੰਗਤ ਛਕੇ।
ਅਤੇ ਪ੍ਰਸੰਨਤਾ, ਪ੍ਰਸ਼ੰਸਾ ਤਾਂ ਐਟੋਮੈਟਿਕ ਹੋਣੀ ਆ ਸਾਧ ਸੰਗਤ, ਜਿਹੜੀ ਚੀਜ਼ ਸੋਹਣੀ ਬਣਨੀ ਆ, ਵਧੀਆ ਬਣਨੀ ਆ। ਹੁਣ ਤੂੰ ਹਿਸਾਬ ਲਾ ਲਓ ਵੀ ਤਿੰਨ ਦਿਨ ਚੱਲਦਾ ਮਟਰ ਪਨੀਰ ਅਤੇ ਸ਼ਾਹੀ ਪਨੀਰ। ਸੰਗਤਾਂ ਆਉਂਦੀਆਂ, ਉਹ ਕਹਿੰਦੇ ਵੀ ਸੰਗਤਾਂ ਨੂੰ ਅਸੀਂ ਛਕਾਉਣੀ ਆ, ਸ਼ਾਹੀ ਪਨੀਰ ਛਕਾਉਣਾ ਸੀ ਸੰਗਤਾਂ ਨੂੰ, ਅਸੀਂ ਨਹੀਂ ਬਣਾਉਂਦੇ। ਸੰਗਤ ਆਉਂਦੀ ਆ, ਸੰਗਤ ਕਹਿੰਦੀ ਆ ਵੀ ਅਸੀਂ ਛਕਾਉਣਾ, ਸਾਡੀ ਸੇਵਾ ਲਾਓ। ਫੇਰ ਸਾਧ ਸੰਗਤ ਅਸੀਂ ਸੇਵਾ ਲਾਉਂਦੇ ਆ ਉਹਨਾਂ ਦੀ। ਬੈਂਸਾਂ ਤੋਂ ਹੈ ਸੰਗਤ। ਸਾਡਾ ਰਿਸ਼ਤੇਦਾਰ ਆ ਦਮਨ, ਕਾਹਨ ਸਿੰਘ ਦਾ ਲੜਕਾ ਬਾਈ, ਉਹ ਉੱਥੇ ਸ਼ਾਹੀ ਪਨੀਰ ਅਤੇ ਮਟਰ ਪਨੀਰ ਦੇ ਲੰਗਰ ਚਲਾਉਂਦਾ ਆ ਕੇ ਦੌਧਰ ਵਾਲੇ ਲੰਗਰ 'ਚ। ਬਾਬਾ ਭਾਈ ਸੁਖਰਾਮ ਸਿੰਘ ਦੌਧਰ ਅਤੇ ਡਾਂਗੀਆਂ ਦਾ ਲੰਗਰ ਚੱਲਦਾ ਜਿਹੜਾ ਅਨੰਦਪੁਰ, ਉਹਦੇ ਵਿੱਚ ਆ ਕੇ ਉਹ ਸੇਵਾ ਕਰਦਾ। ਉਹ ਕਹਿੰਦਾ ਵੀ ਮੈਨੂੰ ਦੋ ਦਿਨ ਦੀ ਸੇਵਾ ਦੇ ਦਿਓ ਪ੍ਰਸ਼ਾਦੇ ਪਾਣੀ ਦੀ, ਉਹਦੀ ਸੇਵਾ ਚੱਲਦੀ ਹੁੰਦੀ ਆ। ਅਤੇ ਬਾਕੀ ਇਹਨਾਂ ਦੇ ਜੰਟੇ ਕੇ ਰਿਸ਼ਤੇਦਾਰ, ਉਹਨਾਂ ਦੀ ਲੱਸੀ ਦੀ ਸੇਵਾ ਚੱਲਦੀ ਹੁੰਦੀ ਆ। ਅਤੇ ਮੈਂ ਅਤੇ ਪ੍ਰੀਤਮ ਅਤੇ ਜਸਵੰਤ ਅਤੇ ਜੰਟਾ, ਸਾਡੀ ਡਿਊਟੀ ਹੁੰਦੀ ਆ ਮੂਹਰੇ ਸੰਗਤ ਨੂੰ ਅਤੇ ਸਾਰੀ ਜਿੰਨਾ ਵੀ ਮੂਹਰੇ ਜਾਇਜ਼ਾ ਲੈਣਾ, ਸੰਭਾਲਣਾ, ਕਾਰਜ ਕਰਨੇ। ਉੱਧਰ ਮਨਜਿੰਦਰ ਹੁਣਾਂ ਦੀ ਡਿਊਟੀ ਹੁੰਦੀ ਆ, ਉਹਨਾਂ ਦੀ ਸਾਰਿਆਂ ਦੀ ਬੱਚਿਆਂ ਦੀ ਲੈਣ ਦੇਣ ਕਰਨਾ, ਆਉਣ ਜਾਣ ਭੱਜ ਕੇ ਸਮਾਨ ਕਿਤੋਂ ਵੀ ਲਿਆਉਣਾ, ਅਨੰਦਪੁਰ ਸਾਹਿਬ ਤੋਂ ਲਿਆਉਣਾ, ਕੀਰਤਪੁਰੋਂ ਲਿਆਉਣਾ, ਦੁੱਧ ਲਿਆਉਣਾ, ਚਾਹ ਲਿਆਉਣੀ, ਸਬਜ਼ੀ ਲਿਆਉਣੀ, ਜੋ ਕੁਛ ਵੀ ਹੱਟੀਓਂ ਲਿਆਉਣਾ, ਉਹ ਮਨਜਿੰਦਰ ਹੁਣਾਂ ਦੀ ਡਿਊਟੀ ਆ। ਅਤੇ ਹੈਪੀ ਸੀ ਝੋੜਾ, ਤਾਂ ਉਹਨਾਂ ਦੀ ਡਿਊਟੀ ਸੀ ਪਾਣੀ 'ਤੇ, ਪਾਣੀ ਦੀ ਟੈਂਕੀ ਮੁੱਕ ਗਈ, ਭੱਜ ਕੇ ਉਹਨਾਂ ਨੇ ਭਰ ਕੇ ਲਿਆਉਣੀ ਹੈ। ਇਸ ਤਰ੍ਹਾਂ ਸਾਧ ਸੰਗਤ ਉੱਥੇ ਸਾਰੇ ਬੱਚੇ ਸੇਵਾ ਸੰਭਾਲਦੇ ਆ, ਤਾਂ ਲੰਗਰ ਚੱਲਦਾ। ਜੇ ਕੋਈ ਉੱਠ ਕੇ ਕਹਿ ਦੇਵੇ ਨਾ ਵੀ ਮੇਰਾ ਅਤੇ ਸਾਡਾ, ਇਹ ਨਹੀਂ, ਨਾ ਮੇਰਾ ਨਾ ਸਾਡਾ, ਇਹ ਲੰਗਰ ਆ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਬਾਬੇ ਭਾਈ ਸਿੰਘ ਦੇ ਸਥਾਨ ਤੋਂ ਚੱਲਦਾ। ਅਤੇ ਪ੍ਰਸ਼ੰਸਾ ਪੱਤਰ ਤੁਹਾਨੂੰ ਦਿਖਾਈ ਦਿੱਤਾ। ਪੁਲਿਸ ਵਾਲਿਆਂ ਨੇ ਖਾਸ ਕਰਕੇ ਸਾਨੂੰ ਸੱਦ ਕੇ ਕਿਹਾ ਵੀ ਦੌਧਰ ਵਾਲੀ ਕਮੇਟੀ ਹੈ, ਚਾਹੇ ਸਾਧੂ ਸੰਤ ਹੈ ਜਾਂ ਕੋਈ ਵੀ ਆ, ਆਓ ਅਤੇ ਅਸੀਂ ਉਹਨਾਂ ਨੂੰ ਸਨਮਾਨ ਕਰਨਾ। ਫਿਰ ਉਹਨਾਂ ਨੇ ਸਾਡੇ ਦੇ ਨਾਲ ਇੱਕ ਤਸਵੀਰ ਆ ਸਾਡੇ ਕੋਲੇ ਪਈ ਮੋਬਾਇਲ ਦੇ ਵਿੱਚ ਚੱਲਦੀ ਸੀ ਇਹਦੇ ਵਿੱਚ, ਉਹ ਤਸਵੀਰ ਆ ਜਿਹੜੀ ਉਹ ਹਾਂ ਪੁਲਿਸ ਦਾ ਉੱਥੋਂ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਸੀ ਡੀ ਸੀ ਸੀ, ਉਹਨੇ ਸਾਡੇ ਨਾਲ ਖੜ੍ਹ ਕੇ ਤਸਵੀਰ ਖਿੱਚੀ ਸੀ ਵੀ ਅਸੀਂ ਭਾਈ ਤੁਹਾਡੀ ਪ੍ਰਸ਼ੰਸਾ ਕਰਦੇ ਹਾਂ, ਲੰਗਰ ਤੁਹਾਡਾ ਬਹੁਤ ਡਿਸਿਪਲਨ ਦੇ ਵਿੱਚ ਚੱਲਦਾ, ਬਹੁਤ ਵਧੀਆ ਚੱਲਦਾ, ਕਿਸੇ ਦੇ ਖਿਲਾਫ ਨਹੀਂ, ਕਿਸੇ ਦੇ ਉਲਟ ਨਹੀਂ, ਕਿਸੇ ਨੂੰ ਨਜਾਇਜ਼ ਨਹੀਂ, ਕਿਸੇ ਨੂੰ ਚੰਗਾ ਮੰਦਾ ਨਹੀਂ ਕਿਹਾ ਜਾਂਦਾ। ਇਹ ਸਾਰੀਆਂ ਗੱਲਾਂ ਉੱਥੇ ਚੈੱਕ ਹੁੰਦੀਆਂ ਸਾਧ ਸੰਗਤ। ਜਿਹੜੇ ਨਾ ਪੁਲਿਸ ਆਪਾਂ ਜਿਹਨੂੰ ਕਿ ਸੀ I D ਕਹਿੰਦੇ ਆ, ਉਹ ਸੀ I D ਦਾ ਮਤਲਬ ਇਹੀ ਹੁੰਦਾ, ਉਹ ਆ ਕੇ ਚੈੱਕ ਕਰਦੇ ਆ ਵੀ ਇਹ ਬੋਲਦੇ ਕਿਵੇਂ ਆ, ਇਹਨਾਂ ਦੇ ਵਿੱਚ ਬੰਦੇ ਕਿਹੜੇ ਕਿਹੜੇ ਕੰਮ ਕਰਦੇ ਆ, ਕੀ ਕਰਦੇ ਆ, ਸਾਰਾ ਜਾਇਜ਼ਾ ਉਹ ਲੈਂਦੇ ਹੁੰਦੇ ਆ। ਫਿਰ ਉਹਨਾਂ ਨੇ ਆ ਕੇ ਸਾਧ ਸੰਗਤ ਇਹ ਆਪਣੇ ਲੰਗਰ ਨੂੰ ਸਨਮਾਨ ਦਿੱਤਾ ਸੀ ਵੀ ਕਿਸੇ ਨਾਲ ਇਹਨਾਂ ਦਾ ਕੋਈ ਵਿਤਕਰਾ ਨਹੀਂ, ਕਿਸੇ ਨੂੰ ਵੱਧ ਨਹੀਂ ਕਹਿੰਦੇ, ਕਿਸੇ ਨੂੰ ਘੱਟ ਨਹੀਂ ਕਹਿੰਦੇ, ਨਾ ਕਿਸੇ ਦੇ ਉਲਟ ਚੱਲਦੇ ਆ। ਆਪਦੀ ਇਹ ਮਗਨ ਆ ਸੇਵਾ ਦੇ ਵਿੱਚ ਵੀ ਜੋ ਇਹਨਾਂ ਦਾ ਬਾਬਾ ਵਾ, ਵੀ ਬਾਬਾ ਭਾਈ ਸੁਖਰਾਮ ਜੀ ਦਾ ਨਾਮ ਵਿੱਚ ਵੀ ਲਿਖਿਆ ਵਾ, ਵੀ ਉਹਦੇ ਜ਼ਰੀਏ ਚੱਲਦੇ ਆ ਅਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਆਸਰੇ ਨਾਲ ਹੈ। ਇਸ ਕਰਕੇ ਸਾਧ ਸੰਗਤ ਤਾਂ ਸਾਨੂੰ ਪ੍ਰਸ਼ੰਸਾ ਪੱਤਰ ਤੇ ਉਹਨਾਂ ਨੇ ਸਾਨੂੰ ਕਹੀਆਂ ਇਹ ਗੱਲਾਂ ਪਹਿਲਾਂ ਬਹਾ ਕੇ ਬਈ ਅਸੀਂ ਤੁਹਾਡਾ ਸਾਰਾ ਚੈੱਕ ਕਰ ਲਿਆ ਏ ਟੂ ਜ਼ੈਡ, ਤੁਹਾਡੇ 'ਚ ਇੱਕ ਵੀ ਖਨਾਮੀ ਨਹੀਂ ਨਿਕਲੀ। ਅਸੀਂ ਆਖਿਆ ਜੀ ਧੰਨ ਭਾਗ ਵੀ ਅਸੀਂ ਤਾਂ ਇਹ ਗੱਲਾਂ ਸੋਚਦੇ ਹੀ ਨਹੀਂ, ਨਾ ਅਸੀਂ ਇਹ ਕਰਦੇ ਹਾਂ। ਲੰਗਰਾਂ ਵਾਲਿਓ ਕਦੇ ਵਾਸਤੇ ਵੀ ਜਿਹੜੀ ਗੌਰਮੈਂਟ ਦੀ ਅਤੇ ਆਪਣੇ ਕੇਸਗੜ੍ਹ ਗੁਰਦੁਆਰੇ ਦੀ ਲੰਗਰਾਂ ਦੇ ਵਿੱਚ ਪੂਰੀ ਹੁੰਦੀ ਆ ਆਪਣੀ, ਜਿਵੇਂ ਦਸਵੇਂ ਪਾਤਸ਼ਾਹ ਨੇ ਪਰਖ ਕਰੀ ਸੀ, ਪਰਖ ਕਰਦੇ ਆ ਵਿੱਚ ਬੰਦੇ ਫਿਰ ਕੇ। ਇਹ ਨਾ ਸੋਚਿਆ ਕਰੋ ਵੀ ਜਿਹੜਾ ਅਲੌਸਮੈਂਟ ਕਰਦਾ ਬੰਦਾ ਅਵਾ ਤਵਾ ਹੀ ਬੋਲੀ ਜਾਂਦਾ ਜਾਂ ਜਿਵੇਂ ਜੀ ਆਇਆ ਉਵੇਂ ਬੋਲਤਾ, ਨਾ, ਇਹ ਸਾਰੀਆਂ ਚੀਜ਼ਾਂ ਚੈੱਕ ਹੁੰਦੀਆਂ ਆਪਣੀਆਂ ਵੀ ਕੋਈ ਕਿਹਨੂੰ ਕੀ ਬੋਲਦਾ, ਕਿਹਦੇ ਉਲਟ ਚੱਲਦਾ, ਕਿਸ ਤਰ੍ਹਾਂ ਕਹਿੰਦੇ ਆ, ਕਿਵੇਂ ਇਹਨਾਂ ਦਾ ਲੰਗਰ ਆ, ਕੀ ਇਹ ਕਰਦੇ ਆ, ਉਹ ਸਾਰੀ ਚੀਜ਼ ਆਪਣੀ ਦੇਖਦੇ ਆ। ਇਸ ਕਰਕੇ ਪੂਰਾ ਡਿਸਿਪਲਨ ਦੇ ਵਿੱਚ ਰਹਿ ਕੇ, ਗੌਰ ਦੇ ਵਿੱਚ ਰਹਿ ਕੇ ਅਤੇ ਸਾਰੇ ਜਿਹੜੇ ਲੰਗਰਾਂ ਮਹਾਰਾਜ ਦੀ ਕਿਰਪਾ ਦੇ ਨਾਲ ਤਾਂ ਇਹ ਅਸੀਸਾਂ ਮਿਲਦੀਆਂ ਸਾਧ ਸੰਗਤ। ਉਹ ਸਾਨੂੰ ਪ੍ਰਸ਼ੰਸਾ ਪੱਤਰ ਦੇ ਵਿੱਚ ਅਸੀਸਾਂ ਦਿੱਤੀਆਂ ਉਹਨਾਂ ਨੇ, ਡੀ ਸੀ ਨੇ। ਇਹ ਕਰਕੇ ਅਸੀਂ ਸਾਰਿਆਂ ਦਾ ਤਹਿ ਦਿਲੋਂ ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ, ਦੌਧਰ ਅਤੇ ਡਾਂਗੀਆਂ ਨਗਰ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਧ ਸੰਗਤ ਤੇ ਥੋੜ੍ਹਾ ਥੋੜ੍ਹਾ ਦਿੱਤਾ ਹੋਇਆ ਤੁਹਾਡਾ ਜਾ ਕੇ ਅਨੰਦਪੁਰ ਸਫਲਾ ਹੁੰਦਾ, ਉੱਥੇ ਆਪਣੇ ਨਗਰ ਦਾ ਨਾਂ ਨਿਕਲਦਾ ਵੀ ਹਾਂ ਦੌਧਰ ਲੰਗਰ ਦਾ ਨਗਰ ਦਾ ਲੰਗਰ ਆ, ਬੜੀ ਚੜ੍ਹਦੀ ਕਲਾ ਦਾ ਚੱਲਦਾ। ਇਸ ਕਰਕੇ ਸਾਧ ਸੰਗਤ ਤੁਹਾਡਾ ਦਿੱਤਾ ਹੋਇਆ ਦਾਨ ਅਨੰਦਪੁਰ ਲੰਗਰਾਂ ਦੇ ਰੂਪ ਚੱਲਦਾ ਤਾਂ ਪ੍ਰਸ਼ੰਸਾ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।